ਲਾਲਾ ਕ੍ਰਿਸ਼ਨ ਲਾਲ ਧੀਗੜਾ, ਕੁਸ਼ਲਿਆ ਦੇਵੀ ਧੀਗੜਾ ਤੇ ਜਤਿੰਦਰ ਧੀਗੜਾ ਯੂ ਐਸ ਏ ਦੀ ਯਾਦ ਨੂੰ ਸਮਰਪਿਤ ਗੁਰਾਇਆ ਬਲੱਡ ਸੇਵਾ ਦੇ ਸਹਿਯੋਗ ਨਾਲ ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਦਾਣਾ ਮੰਡੀ ਗੁਰਾਇਆ ਵੱਲੋਂ ਗੀਤਾ ਭਵਨ ਗੁਰਾਇਆ ਵਿਖੇ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਅਤੇ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਰਕੇਸ਼ ਦੁੱਗਲ ਅਤੇ ਬਲਜਿੰਦਰ ਕਾਲਾ ਨੇ ਦੱਸਿਆ ਕਿ ਪਰਮਿੰਦਰ ਧੀਗੜਾ ਯੂ ਐਸ ਏ ਵੱਲੋਂ ਆਪਣੇ ਮਾਤਾ-ਪਿਤਾ ਅਤੇ ਭਰਾ ਦੀ ਯਾਦ ਵਿੱਚ ਗੀਤਾ ਭਵਨ ਵਿਖੇ ਡਿਸਪੈਂਸਰੀ ਦੀ ਉਸਾਰੀ ਕਰਵਾਈ ਗਈ ਹੈ, ਜਿਸ ਦਾ ਉਦਘਾਟਨ ਧੀਗੜਾ ਪਰਿਵਾਰ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ ਹੈ, ਜਿਸ ਤੋਂ ਬਾਅਦ ਅੱਖਾਂ ਦਾ ਮੁਫਤ ਚੈੱਕਅਪ ਅਤੇ ਖੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ ਦੌਰਾਨ ਜਿੱਥੇ ਮਾਹਿਰ ਡਾਕਟਰਾਂ ਦੀਆਂ ਟੀਮਾਂ ਵੱਲੋਂ ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕਰ ਮੁਫਤ ਦਵਾਈਆਂ ਤੇ ਐਨਕਾਂ ਦਿੱਤੀਆਂ ਗਈਆਂ, ਉੱਥੇ ਹੀ ਦੂਸਰੇ ਪਾਸੇ ਖੂਨਦਾਨ ਕੈਂਪ ਦੌਰਾਨ ਪੱਚੀ ਯੂਨਿਟ ਖੂਨਦਾਨ ਵੀ ਕੀਤਾ ਗਿਆ, ਜੋ ਕਿ ਬਲੱਡ ਸੇਵਾ ਫਗਵਾੜਾ ਦੀ ਟੀਮ ਦੇ ਸਪੁਰਦ ਕੀਤਾ ਗਿਆ ਹੈ। ਇਸ ਮੌਕੇ ਸੁਸਾਇਟੀ ਵੱਲੋਂ ਆਏ ਹੋਏ ਮਹਿਮਾਨਾਂ ਤੇ ਸਹਿਯੋਗੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਵੱਲੋਂ ਸ਼੍ਰੀ ਪਰਮਿੰਦਰ ਢਿੰਗੜਾ ਜੀ ਦੇ ਸਹਿਯੋਗ ਦੇ ਨਾਲ ਉਹਨਾਂ ਦੇ ਪਿਤਾ ਲਾਲਾ ਕਿਸ਼ਨ ਲਾਲ ਜੀ, ਮਾਤਾ ਸ਼੍ਰੀਮਤੀ ਕੁਸ਼ਲਿਆ ਦੇਵੀ ਜੀ ਔਰ ਉਹਨਾਂ ਦੇ ਬ੍ਰਦਰ ਤੇਜਿੰਦਰ ਢਿੰਗੜਾ ਜੀ ਦੇ ਯਾਦ ਵਿੱਚ ਇੱਕ ਫ੍ਰੀ ਆਈ ਚੈੱਕਅਪ ਕੈਂਪ ਅਤੇ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਗੀਤਾ ਭਵਨ ਵਿਖੇ ਕੀਤਾ ਗਿਆ ਔਰ ਇਸ ਕੈਂਪ ਦੇ ਵਿੱਚ ਗੁਰਾਇਆ ਨਿਵਾਸੀਆਂ ਔਰ ਇਲਾਕਾ ਨਿਵਾਸੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਕੈਂਪ ਦਾ ਕੈਂਪ ਦੇ ਵਿੱਚ ਲੁਧਿਆਣੇ ਤੋਂ ਡਾਕਟਰ ਰਮੇਸ਼ ਜੀ, ਆਈ ਸਪੈਸ਼ਲਿਸਟ, ਉਹਨਾਂ ਨੇ ਆਣ ਕੇ ਲੋੜਵੰਦ ਲੋਕਾਂ ਦੀਆਂ ਅੱਖਾਂ ਦਾ ਚੈੱਕਅਪ ਕੀਤਾ ਔਰ ਫ੍ਰੀ ਆਫ ਕਾਸਟ ਜਿਹੜੀਆਂ ਸਾ- ਉਹਨਾਂ ਨੇ ਚਾਰ ਸੌ ਲੋਕਾਂ ਨੂੰ ਜਿਹੜੀਆਂ ਐਨਕਾਂ ਦਿੱਤੀਆਂ ਗਈਆਂ ਔਰ ਟੋਟਲ ਜਿਹੜੇ ਪੇਸ਼ੈਂਟ ਇੱਥੇ ਪੰਜ ਸੌ ਅਠਵੰਜਾ ਜਿਹੜੇ ਆ ਚੈੱਕਅਪ ਕੀਤੇ ਗਏ ਔਰ ਇਸ ਸਮੇਂ ਬਲੱਡ ਡੋਨੇਸ਼ਨ ਦਾ ਵੀ ਆਯੋਜਨ ਕੀਤਾ ਗਿਆ ਔਰ ਗੁਰਾਇਆ ਬਲੱਡ ਸੇਵਾ ਨੇ ਇਸ ਕੰਮ ਦੇ ਵਿੱਚ, ਬਲੱਡ ਡੋਨੇਸ਼ਨ ਦੇ ਵਿੱਚ ਬਹੁਤ ਹੀ ਸਹਿਯੋਗ ਦਿੱਤਾ ਔਰ ਪੱਚੀ ਯੂਨਿਟ ਜਿਹੜੇ ਹੈਗੇ ਆ ਇਹ ਫਗਵਾੜਾ ਬਲੱਡ ਬੈਂਕ ਨੂੰ ਡੋਨੇਟ ਕੀਤੇ ਗਏ। ਸੋ ਮੈਂ ਗੁਰਾਇਆ ਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਆਸ ਕਰਦਾ ਹਾਂ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਹੀ ਰਾਧਾ ਕ੍ਰਿਸ਼ਨ ਸੁਸਾਇਟੀ ਦੇ ਸਮੂਹ ਮੈਂਬਰਾਂ ਤੇ ਕਿਰਪਾ ਬਣਾਈ ਰੱਖਣਗੇ। ਸੋ ਸਭ ਦਾ ਬਹੁਤ ਬਹੁਤ ਧੰਨਵਾਦ।
ਸੁਸਾਇਟੀ ਮੈਂਬਰਾਂ ਵੱਲੋਂ ਖੂਨਦਾਨ ਕੈਂਪ ਦਾ ਵੀ ਨਾਲ ਆਯੋਜਨ ਕੀਤਾ ਗਿਆ। ਅੱਖਾਂ ਚੈੱਕ ਕਰਾ ਚੈੱਕਅਪ ਕੈਂਪ ਦਾ ਵੀ ਆਯੋਜਨ ਕੀਤਾ ਗਿਆ। ਫ੍ਰੀ ਐਨਕਾਂ ਲਾਈਆਂ ਗਈਆਂ, ਜਿਸ ਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ। ਇੱਥੇ ਦੱਸ ਦਈਏ ਕਿ ਆਉਣ ਵਾਲੇ ਸਮੇਂ ਵਿੱਚ ਗੀਤਾ ਭਵਨ, ਜੋ ਕਿ ਹੇਠਲਾ ਸਾਡਾ ਹਾਲ ਆ, ਉਹ ਤਿਆਰ ਹੋ ਚੁੱਕਾ ਹੈ। ਕਿਸੇ ਵੀ ਸਾਥੀ ਨੇ ਇਸ ਗੀਤਾ ਭਵਨ ਵਿੱਚ ਆਪਣਾ ਪ੍ਰੋਗਰਾਮ ਕਰਨਾ ਹੋਵੇ ਤਾਂ ਸਾਡੇ ਨਾਲ ਖੜ੍ਹੇ ਨੇ ਰਕੇਸ਼ ਦੁੱਗਲ ਜੀ, ਕੇਵਲ ਬਜਾਜ ਜੀ, ਸਾਡੇ ਇਸ ਸੁਸਾਇਟੀ ਦੇ ਕੈਸ਼ੀਅਰ ਗੁੰਗਨਾਨੀ ਜੀ, ਸਾਡੇ ਜਿੰਨੇ ਵੀ ਸੁਸਾਇਟੀ ਮੈਂਬਰ ਆ, ਸਾਰੇ ਆਪਾਂ ਇੱਕ ਦੂਜੇ ਨੂੰ ਜਾਣਦੇ ਹੀ ਆ, ਛੋਟਾ ਜਿਹਾ ਸ਼ਹਿਰ ਆ। ਮਾਟਾ ਜੀ ਆ ਸਾਡੇ ਸਾਡੇ ਚਾਹੇ ਮਨੀਸ਼ ਜੀ ਆ, ਕਿਸੇ ਨਾਲ ਵੀ ਸਾਡਾ ਸੰਪਰਕ ਕਰ ਸਕਦੇ ਆ। ਅਸੀਂ ਬਹੁਤ ਹੀ ਰੀਜ਼ਨੇਬਲ ਰੇਟਾਂ 'ਤੇ ਜਿਹੜੀ ਕਿ ਸਾਡੀ ਮੇਨਟੇਨੈਂਸ ਪਏਗੀ, ਉਹ 'ਤੇ ਦੇ ਕੇ ਪ੍ਰੋਗਰਾਮ ਆਪਣਾ ਉੱਥੇ ਕਰ ਸਕਦੇ ਆ।
ਇਸ ਪ੍ਰੋਗਰਾਮ ਵਿੱਚ ਜਿੱਥੇ ਲੋਕਲ ਬੰਦਿਆਂ ਨੇ ਬੜਾ ਵੱਧ ਚੜ੍ਹ ਕੇ ਦਾਨ ਕੀਤਾ, ਉੱਥੇ ਸਾਨੂੰ ਇਸ ਵਾਰ ਐਨ ਆਰ ਆਈਆਂ ਦਾ ਵੀ ਬੜਾ ਸਹਿਯੋਗ ਰਿਹਾ। ਐਨ ਆਰ ਆਈਆਂ ਸਾਥੀਆਂ ਨੇ ਸਾਨੂੰ ਲੱਖਾਂ ਰੁਪਇਆ ਇਸ ਪ੍ਰੋਗਰਾਮ ਵਿੱਚ ਦਿੱਤਾ ਕਿ ਤੁਸੀਂ ਗੀਤਾ ਭਵਨ ਨੂੰ ਚਾਲੂ ਰੱਖੋ, ਇਹਦੀ ਸੈਕਿੰਡ ਮੰਜ਼ਿਲ ਵੀ ਬਣਾਓ, ਅਸੀਂ ਵੱਧ ਚੜ੍ਹ ਕੇ ਹਰ ਵੇਲੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜਾਂਗੇ।